ਬਹੁਤ ਧੰਨਵਾਦ। ਅਜੋਕੇ ਦੌਰ ਵਿੱਚ ਕਲਮ ਨੂੰ ਢਾਹ ਲਾਉਣ ਵਾਲਿਆਂ ਦਾ ਬੋਲਬਾਲਾ ਇਸ ਕਦਰ ਫੈਲਿਆ ਹੋਇਆ ਹੈ ਕਿ ਜੋ ਬਹੁਤ ਹੀ ਨਿੰਦਣਯੋਗ ਹੈ। ਅੱਜ ਦੀ ਇਸ ਮੀਟਿੰਗ ਵਿੱਚ ਕਲਮ ਦੇ ਧਾਰਨੀ ਲੋਕਾਂ ਦੇ ਉੱਪਰ ਆਪਣੀ ਇਹ ਕਹਿ ਲਓ ਤਾਕਤ ਦਾ ਇੱਕ ਤਰ੍ਹਾਂ ਦਾ ਅਜ਼ਮਾਇਸ਼ ਕੀਤੀ ਜਾ ਰਹੀ ਹੈ। ਉਸ ਦੇ ਬਾਵਜੂਦ ਵੀ ਅਸੀਂ ਇਹ ਸਮਝਦੇ ਹਾਂ ਕਿ ਜੇ ਅਸੀਂ ਸਾਥੀ ਕਲਮ ਦੇ ਹਾਣੀ ਬਣ ਕੇ ਆਪਣੀ ਪਗਡੰਡੀ ਤੇ ਚੱਲਦੇ ਰਹੀਏ ਤਾਂ ਸਾਨੂੰ ਇਸ ਤਰ੍ਹਾਂ ਦੀ ਪਰਵਾਹ ਵੀ ਨਹੀਂ ਕਰਨੀ ਚਾਹੀਦੀ। ਇਸ ਦੌਰ ਦੇ ਵਿੱਚ ਇਸ ਤਰ੍ਹਾਂ ਨੂੰ ਹੀ ਬਲ ਦਿੰਦੀ ਇੱਕ ਕਵਿਤਾ ਆਪ ਸਭ ਦੀ ਨਜ਼ਰ। ਜਦੋਂ ਤੱਕ ਇਹਨਾਂ ਰਾਹਾਂ ਵਿੱਚ ਹਨੇਰਾ ਵੇ ਸੱਜਣਾ।
ਵਾਹ।
ਜਦੋਂ ਤੱਕ ਇਹਨਾਂ ਰਾਹਾਂ ਵਿੱਚ ਹਨੇਰਾ ਵੇ ਸੱਜਣਾ, ਉਹ ਹਰ ਸ਼ਾਖ ਤੇ, ਹਰ ਪਗਡੰਡੀ ਤੇ ਦੀਵੇ ਜਗਾਂਦਾ ਹੋਵੇਗਾ। ਚੰਨ ਦੇ ਨਿਕਲਣ ਦਾ ਇੰਤਜ਼ਾਰ ਨਹੀਂ ਕਰਦਾ, ਹਰ ਸ਼ਾਖ ਤੇ ਜੁਗਨੂ ਬਿਠਾਂਦਾ ਹੋਵੇਗਾ। ਸੁੱਤੇ ਆਲ੍ਹਣਿਆਂ ਵਿੱਚ ਪੰਛੀ ਅੱਜ ਕਰਨ ਗੱਲਾਂ, ਕਾਲੀ ਰਾਤੇ ਕੋਈ ਹਨੇਰਾ ਭਜਾਂਦਾ ਹੋਵੇਗਾ। ਹੁਣ ਚੱਲਿਆ ਏ ਕੂੜ ਦਾ ਪ੍ਰਚਾਰ ਸਭ ਪਾਸੇ, ਹੁਣ ਚੱਲਿਆ ਏ ਕੂੜ ਦਾ ਪ੍ਰਚਾਰ ਸਭ ਪਾਸੇ, ਉਹ ਨਗਾਰੇ ਦੀ ਚੋਟ ਤੇ ਸੱਚ ਸੁਣਾਂਦਾ ਹੋਵੇਗਾ। ਵਾਹ। ਅੱਜ ਨਸ਼ਿਆਂ ਨੇ ਖਾ ਲਈ ਜਵਾਨੀ ਵੇ ਸੱਜਣਾ, ਅੱਜ ਨਸ਼ਿਆਂ ਨੇ ਖਾ ਲਈ ਜਵਾਨੀ ਵੇ ਸੱਜਣਾ, ਉਹ ਮਿਸ਼ਾਲਾਂ ਬਾਲ ਕੇ ਸਭ ਨੂੰ ਜਗਾਂਦਾ ਹੋਵੇਗਾ। ਇੱਥੇ ਲੁੱਟਿਆ ਜਾਂਦਾ ਦੁੱਖ ਭਰਦੇ ਨੇ ਮਾਪੇ, ਇੱਥੇ ਲੁੱਟਿਆ ਜਾਂਦਾ ਦੁੱਖ ਭਰਦੇ ਨੇ ਮਾਪੇ, ਉਹ ਉਦਾਸ ਰੁੱਤਾਂ ਦੇ ਵਿੱਚ ਦੁੱਖ ਵੰਡਾਂਦਾ ਹੋਵੇਗਾ। ਸਾਉਣ ਮਹੀਨੇ ਵੀ ਪੀਂਘਾਂ ਸੁੰਨੀਆਂ ਜਾਪਣ, ਸਾਉਣ ਮਹੀਨੇ ਵੀ ਪੀਂਘਾਂ ਸੁੰਨੀਆਂ ਜਾਪਣ, ਉਹ ਸੁੱਕੇ ਬਿਰਖਾਂ ਤੇ ਪੀਂਘਾਂ ਝੁਟਾਂਦਾ ਹੋਵੇਗਾ। ਜਦੋਂ ਤੱਕ ਇਹਨਾਂ ਰਾਹਾਂ ਵਿੱਚ ਹਨੇਰਾ ਵੇ ਸੱਜਣਾ, ਹਰ ਪਗਡੰਡੀ ਤੇ ਉਹ ਦੀਵੇ ਜਗਾਂਦਾ ਹੋਵੇਗਾ, ਜਗਾਂਦਾ ਹੋਵੇਗਾ। ਬਹੁਤ ਧੰਨਵਾਦ।
ਇੱਕ ਵਿੱਚ ਵੀ ਆ ਗਈ ਨਾ।
ਅੱਜ ਦੀ ਇਸ ਮੀਟਿੰਗ ਵਿੱਚ ਆਪ ਲਈ ਇੱਕ ਬਹੁਤ ਹੀ ਇੱਕ ਵਿਚਾਰਧਾਰਾ ਨਾਲ ਸੰਬੰਧਿਤ ਕਵਿਤਾ। ਕਵਿਤਾ ਦਾ ਸਿਰਲੇਖ ਹੈ ਕਵਿਤਾ ਤੇ ਅਹਿਸਾਸ। ਕਵਿਤਾ ਲਿਖਣ ਦੀ ਕੋਸ਼ਿਸ਼ ਵਿੱਚ ਜਦ ਵੀ ਮੈਂ ਲੀਕਾਂ ਵਾਹੁੰਦਾ ਤੇ ਮੇਰੇ ਸਾਹਮਣੇ ਪਏ ਕਾਗਜ਼ ਮੇਰੇ ਵੱਲ ਹੱਸਦੇ ਤੇ ਪੁੱਛਦੇ ਕਿ ਤੂੰ ਕੀ ਲਿਖਣ ਦੀ ਕੋਸ਼ਿਸ਼ ਕਰ ਰਿਹਾ ਹੈ। ਅੱਜ ਜਦੋਂ ਮੈਂ ਲਿਖਣਾ ਚਾਹਿਆ ਤਾਂ ਮੇਰੇ ਬੂਹੇ ਅੱਗੋਂ ਇੱਕ ਅਣਜਾਣ ਜਿਹੀ ਕੁੜੀ ਸਿਰ ਤੇ ਗੋਹੇ ਦਾ ਟੋਕਰਾ ਚੁੱਕੀ, ਟੋਕਰੇ ਵਿੱਚੋਂ ਚੋਂਦਾ ਮੁਤਰਾਲ ਉਸ ਦੀ ਕਮੀਜ਼ ਤੇ ਹਰ ਰੋਜ਼ ਇੱਕ ਨਵੀਂ ਲਾਈਨ ਛੱਡ ਜਾਂਦਾ।
ਕਿਆ ਬਾਤ ਹੈ, ਕਿਆ ਬਾਤ ਹੈ।
ਉਹ ਮੱਧਮ ਤੇ ਫਿੱਕੀਆਂ ਲਾਈਨਾਂ, ਜਿਨ੍ਹਾਂ ਵਿੱਚੋਂ ਮੈਨੂੰ ਭਾਰਤ ਦਾ ਨਕਸ਼ਾ ਦਿਖਾਈ ਦਿੰਦਾ ਹੈ, ਬਹੁਤ ਕੁਝ ਦੱਸ ਦਿੰਦੀਆਂ। ਆਈ, ਤੂੰ ਕੀ ਲਿਖ ਰਿਹਾ ਹੈ? ਮੈਂ ਕਵਿਤਾ ਲਿਖ ਰਿਹਾ ਹਾਂ ਭੈਣੇ। ਇਹ ਕਵਿਤਾ ਕੀ ਹੁੰਦੀ ਹੈ? ਮੇਰੇ ਕੋਲ ਉਸ ਦੇ ਪ੍ਰਸ਼ਨ ਦਾ ਜਵਾਬ ਦੇਣ ਵਾਸਤੇ ਕੋਈ ਸ਼ਬਦ ਨਹੀਂ ਸਨ। ਉਸ 2 ਮਿੰਟ ਇੰਤਜ਼ਾਰ ਕੀਤਾ ਤੇ ਉਹ ਮੁਸਕਰਾ ਕੇ ਚਲੀ ਗਈ। ਪਰ ਉਸ ਮੁਸਕਰਾਹਟ ਵਿੱਚ ਮੈਨੂੰ ਇਹ ਅਹਿਸਾਸ ਕਰਾ ਗਈ ਕਿ ਇਹ ਕਵਿਤਾ ਤੇ ਕੀ ਲਿਖਦਾ ਹੈ, ਇਸ ਨੂੰ ਖੁਦ ਪਤਾ ਨਹੀਂ ਕਿ ਕਵਿਤਾ ਹੁੰਦੀ ਕੀ ਹੈ।
ਕਿਆ ਬਾਤ ਹੈ।
ਹਵਾ ਦਾ ਤੇਜ਼ ਗੁੱਲਾ ਆਇਆ, ਮੇਰੇ ਸਾਰੇ ਕਾਗਜ਼ਾਂ ਨੂੰ ਉਸ ਪਾਗਲ ਜਿਹੀ ਕੁੜੀ ਵੱਲ ਉਡਾ ਕੇ ਲੈ ਗਿਆ। ਸ਼ਾਇਦ ਉਸ ਮਰਜਾਣੀ ਕੋਲੋਂ ਕਵਿਤਾ ਦੇ ਅਰਥਾਂ ਨੂੰ ਸਮਝਣ ਲਈ ਜਾਂ ਮੈਨੂੰ ਸਮਝਾਉਣ ਲਈ। ਧੰਨਵਾਦ।
ਬਹੁਤ। ਅੰਦਾਜ਼ ਔਰ ਪੇਸ਼ਕਾਰੀ ਹੈ, ਸਾਰੇ ਪੂਰੇ ਜਿਹੜਾ ਹੈਗਾ ਜਲੌ ਔਰ ਰਸ ਨੂੰ ਪੇਸ਼ ਕੀਤਾ ਹੈ। ਔਰ ਕਮਾਲ ਦੀ ਜਿਹੜੀ ਹੈਗੀ ਹੈ, ਮਤਲਬ ਉਹ ਜਿਹੜੇ ਕਾਗਜ਼ ਉੱਡ ਕੇ ਉਹਦੇ ਵੱਲ ਗਏ।
ਜੀ। ਹਾਂ, ਇਹ
ਔਰ ਇਹ ਜਿਹੜਾ ਦ੍ਰਿਸ਼ ਹੈ ਕਿ ਟੋਕਰੇ ਦੇ ਵਿੱਚੋਂ ਉਹ ਜਿਹੜਾ ਮੁਤਰਾਲ ਉਹਦੇ ਚੋ ਕੇ ਚਿਹਰੇ ਦੇ ਉੱਤੇ ਆ ਰਿਹਾ, ਇਹ
ਬਹੁਤ ਬੜੀ ਮਤਲਬ ਸੋਚਣ ਵਾਲੀ
ਦ੍ਰਿਸ਼ ਕ੍ਰੀਏਟ ਕੀਤਾ। ਤੇ ਇਹ ਯਾਦਵਿੰਦਰ ਕਲੌਲੀ ਦੀ, ਜਿਨ੍ਹਾਂ ਦੀ ਇਹ ਕਿਤਾਬ ਅਹਿਸਾਸਾਂ ਦੀ ਗੰਢ ਛਪ ਚੁੱਕੀ ਹੈ, ਕਹਾਣੀ ਵੀ ਲਿਖ ਰਹੇ ਨੇ ਔਰ ਨਾਵਲ ਵੀ ਲਿਖ ਰਹੇ ਨੇ ਔਰ ਲਗਾਤਾਰ ਛਪ ਰਹੇ ਹੈ। ਇਸ ਦੀ ਮੇਰਾ ਖਿਆਲ ਹੈ ਕਿ ਕਈ ਅਖਬਾਰਾਂ ਦੇ ਵਿੱਚ, 10-12 ਅਖਬਾਰਾਂ ਦੇ ਵਿੱਚ ਤਾਂ ਮੈਂ ਦੇਖਿਆ ਇਹਦੀ ਪੁਸਤਕ ਰਿਵਿਊ ਜਿਹੜਾ ਹੈਗਾ ਉਹ ਛਪਿਆ ਹੈ ਔਰ ਪੈਗਾਮੇ ਜਗਤ ਦੇ ਵਿੱਚ ਅਕਸਰ ਜਿਹੜੇ ਹੈਗੇ ਆ ਛਪ ਰਹੇ ਹੈ। ਅਸੀਂ ਇਹਨਾਂ ਦੀ ਇੱਥੇ ਸ਼ਮੂਲੀਅਤ ਨੂੰ ਜੀ ਆਇਆਂ ਆਖਦੇ ਹਾਂ ਔਰ ਅੱਗਿਓਂ ਵੀ ਸਾਡੇ ਨਾਲ ਜਿਹੜਾ ਹੈਗਾ ਜਨਵਾਦੀ ਲੇਖਕ ਸੰਘ ਔਰ ਪ੍ਰਗਤੀਸ਼ੀਲ ਲੇਖਕ ਸੰਘ ਦੇ ਸਾਡੇ ਪ੍ਰਚਾਰ ਸਕੱਤਰ ਵੀ ਨੇ, ਅੱਗੇ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਰਹਿਣਗੇ। ਜਿਹੜੀ ਇਹਨਾਂ ਨੇ ਆਈਡੀਓਲੋਜੀਕਲ ਗੱਲ ਕੀਤੀ ਹੈ ਕਿ ਸੰਸਾਰ ਦੇ ਵਿੱਚ ਜਿਹੜਾ ਹੈਗਾ ਇਸ ਵੇਲੇ ਜੋ ਹਨੇਰਾ ਫੈਲਾਇਆ ਜਾ ਰਿਹਾ ਹੈ, ਉਹ ਕੂੜ ਦਾ ਵੀ ਹੈ, ਅੰਧ ਭਗਤੀ ਦਾ ਵੀ ਹੈ, ਅੰਧਕਾਰ ਦਾ ਵੀ ਹੈ। ਉਹ ਜ਼ਿਆਦਾ ਦੇਰ ਨਹੀਂ ਰਹੇਗਾ ਜੇ ਚਾਨਣ ਰਿਸ਼ਮਾ ਔਰ ਚਾਨਣ ਮੁਨਾਰੇ ਆਪਣੇ ਫਰਜ਼ ਨੂੰ ਨਿਭਾਉਂਦੇ ਰਹਿਣਗੇ।
ਜੀ।
ਜੇ ਚਾਨਣ ਮੁਨਾਰੇ ਆਪਣੇ ਫਰਜ਼ ਦੇ ਉੱਤੇ ਕਾਇਮ ਰਹਿਣਗੇ ਤਾਂ ਜ਼ਰੂਰੀ ਨਹੀਂ ਹੈ ਕਿ ਹਨੇਰਾ ਆਪਣੀ ਕੋਝੀ ਸੋਚ ਦੇ ਵਿੱਚ ਜਿਹੜਾ ਹੈਗਾ ਕਾਮਯਾਬ ਹੋਏ। ਅਸੀਂ ਇਹ ਉਮੀਦ ਕਰਦੇ ਹਾਂ ਕਿ ਅਸੀਂ ਇਸ ਧਰਤੀ ਨੂੰ, ਅਸੀਂ ਇਸ ਸੰਸਾਰ ਨੂੰ, ਅਸੀਂ ਇਸ ਦੁਨੀਆ ਨੂੰ ਖੂਬਸੂਰਤ ਬਣਾਉਣਾ ਹੈ, ਮਹਿਕਣਯੋਗ ਬਣਾਉਣਾ ਹੈ, ਰਹਿਣਯੋਗ ਬਣਾਉਣਾ ਹੈ, ਜਿਊਣਯੋਗ ਬਣਾਉਣਾ ਹੈ, ਤਾਂ ਕਿ ਜਿਹੜਾ ਹੈਗਾ ਸਦੀਆਂ ਤੱਕ ਇਹ ਜਿਹੜਾ ਜੀਵਨ ਇਸੇ ਤਰ੍ਹਾਂ ਨਿਰੰਤਰ ਖੁਸ਼ਹਾਲੀ ਵੱਲ ਵੱਧਦਾ ਚਲਾ ਜਾਏ ਤੇ ਨਕਾਰਾਤਮਕ ਸ਼ਕਤੀਆਂ ਜਿਹੜੀਆਂ ਕਿਸੇ ਆਪਣੇ ਲਾਲਚਾਂ ਦੇ ਕਾਰਨ ਜਾਂ ਆਪਣੀ ਸੱਤਾ ਬਰਕਰਾਰ ਰੱਖਣ ਦੇ ਕਾਰਨ ਲੋਕਾਂ ਤੇ ਜ਼ੁਲਮ ਢਾਹ ਰਹੀਆਂ ਨੇ ਜਾਂ ਹਥਿਆਰਾਂ ਦੀ ਗੱਲ ਕਰਕੇ ਧਰਤੀ ਨੂੰ ਨੁਕਸਾਨ ਪਹੁੰਚਾਉਣ ਦੀਆਂ ਗੱਲਾਂ ਕਰ ਰਹੀਆਂ ਨੇ, ਉਹਨਾਂ ਦਾ ਅਸੀਂ ਜਿਹੜਾ ਹੈਗਾ ਮੁਕਾਬਲਾ ਕਰਕੇ ਉਹਨਾਂ ਨੂੰ ਹਰਾਉਣ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਉਂਦੇ ਰਵਾਂਗੇ। ਇਹ ਸਾਡਾ ਅਹਿਦ ਹੈ, ਇਹ ਸਾਡੀ ਕੋਸ਼ਿਸ਼ ਹੈ।